ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਜੀ, ਆਪਾਂ ਗੱਲ ਅੱਜ ਕਰਨੀ ਆ ਕਣਕ ਦੇ ਝਾੜ ਦੀ ਵੀ ਕਿਹੜੀ ਕਣਕ ਦਾ ਜ਼ਿਆਦਾ ਝਾੜ ਆ। ਜਿੰਨਾ ਕੁ ਆਪਣਾ ਤਜਰਬਾ ਹੈ, ਆਪਾਂ ਓਨਾ ਕੁ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਾਈ ਜੀ, ਕਣਕ ਦੇ ਝਾੜ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ 303 ਕਣਕ ਯਾਦ ਆਉਂਦੀ ਆ। ਯਾਦ ਕੀ ਆਉਂਦੀ ਆ ਵੀ ਹੈਗੀ ਆ ਕਣਕ ਇਹ, ਵੀ ਇਹਦਾ ਝਾੜ ਸਾਰਿਆਂ ਨਾਲੋਂ ਜ਼ਿਆਦਾ ਆ, ਵੀ ਇਹ 70 ਮਣ ਤੱਕ ਵੀ ਝਾੜ ਦੇ ਜਾਂਦੀ ਆ। ਪਰ ਇਕੱਲੀ ਇਹ ਨਹੀਂ, ਕਣਕਾਂ ਦੀਆਂ ਹੋਰ ਵੈਰਾਈਟੀਆਂ ਵੀ ਆ, ਮੈਂ ਤੁਹਾਨੂੰ ਅੱਜ ਦੱਸੂਗਾ ਜਿਹੜੀਆਂ 70 ਮਣ ਤੱਕ ਝੜ ਜਾਂਦੀਆਂ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਅਖੀਰ ਤੱਕ ਵੇਖਿਓ ਵੀ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਜਿਹੜੀਆਂ 70 ਮਣ ਤੱਕ ਝੜ ਜਾਂਦੀਆਂ। ਹੁਣ ਇਹਦੇ ਵਿੱਚ ਇਕੱਲੀਆਂ ਕਣਕ ਦੀਆਂ ਵੈਰਾਈਟੀਆਂ ਦਾ ਰੋਲ ਨਹੀਂ ਹੁੰਦਾ, ਸਾਰਿਆਂ ਨਾਲੋਂ ਵੱਡਾ ਰੋਲ ਹੁੰਦਾ ਮੌਸਮ ਦਾ। ਐਤਕੀ ਬਹੁਤ ਵਧੀਆ ਮੌਸਮ ਆ ਤੇ ਬਾਕੀ ਕੁਛ ਇਲਾਕੇ 'ਚ ਹੁਣ ਜਿਹੜੀ ਆ ਵਰਖਾ ਹੋਈ ਸੀ, ਇਹਦੇ ਨਾਲ ਗੜੇ ਵੀ ਪਏ ਆ ਤੇ ਨੁਕਸਾਨ ਵੀ ਹੋਇਆ, ਵੀ ਬਹੁਤ ਮਾੜਾ ਹੋਇਆ ਉਹ ਵੀ। ਤੇ ਵੈਸੇ ਆਮ ਕਣਕਾਂ ਵਾਸਤੇ ਮੌਸਮ ਬਹੁਤ ਵਧੀਆ ਹਜੇ ਤੱਕ, ਧੁੱਪ ਵੀ ਲੱਗਦੀ ਹੈ, ਠੰਡ ਵੀ ਹੈਗੀ ਹੈ ਤੇ ਹਵਾ ਵੀ ਵਗਦੀ ਹੈ ਦਿਨੇ। ਹੁਣ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰੀਏ ਕਣਕ ਦੀ ਤਾਂ 303 ਕਣਕ ਵਾਕਿਆ ਹੀ 70 ਮਣ ਤੱਕ ਝੜ ਜਾਂਦੀ ਹੈ ਜੇ ਚੰਗਾ ਮੌਸਮ ਤੇ ਵਧੀਆ ਸਾਂਭ ਸੰਭਾਲ ਹੋਵੇ। ਇਕੱਲੀਆਂ ਮੌਸਮ ਤੇ ਇਕੱਲਾ ਬੀਜ ਵੀ ਕੁਛ ਨਹੀਂ ਕਰਦਾ ਜੇ ਆਪਣੀ ਸਾਂਭ ਸੰਭਾਲ ਹੈ ਨਹੀਂ। ਤੇ ਇਹ ਕਣਕ ਬਈ 70 ਮਣ ਤੱਕ ਝੜ ਜਾਂਦੀ ਹੈ, ਪਰ ਇਹਦੇ 'ਚ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਆਉਂਦਾ, ਕਿਉਂਕਿ ਆਪਾਂ ਨੂੰ ਇਹ ਗੇਤੀ ਬੀਜਣੀ ਪੈਂਦੀ ਹੈ ਤੇ ਗੇਤੀ ਬੀਜਣੀ ਪੈਂਦੀ ਹੈ ਤਾਂ ਇਹਦੇ 'ਚ ਯੂਰੀਆ ਵੀ ਜ਼ਿਆਦਾ ਪੈਂਦੀ ਹੈ ਤੇ ਜ਼ਿਆਦਾ ਟਾਈਮ ਲੈਂਦੀ ਹੈ। ਤੇ ਨੰਬਰ 2 'ਤੇ ਮੈਂ ਗੱਲ ਕਰਦਾ ਬਾਈ ਜੀ, ਇੱਕ ਕਣਕ ਹੁੰਦੀ ਸੀ ਅਰਬਟ, ਕੋਈ ਔਰਬਟ ਕਹਿ ਦਿੰਦਾ, ਆਪਾਂ ਪੰਜਾਬੀ ਸਿੱਧਾ ਅਰਬਟ ਕਹਿ ਦਿੰਦੇ ਹਾਂ। ਉਹ ਕਣਕ ਹੁਣ ਵੀ ਹੋ ਸਕਦਾ ਕਿਤੇ ਬੀਜਦੇ ਹੋਣ। ਉਸ ਕਣਕ ਦਾ ਝਾੜ ਵੀ ਬਾਈ ਜੀ ਬਹੁਤ ਸੀਗਾ, ਸਹੀ ਟਾਈਮ 'ਤੇ ਬੀਜੀ ਜਾਏ, ਸਹੀ ਸਾਂਭ ਸੰਭਾਲ ਅਤੇ ਮੌਸਮ ਸਹੀ ਹੋਵੇ, ਉਸ ਕਣਕ ਦਾ ਝਾੜ ਵੀ ਬਾਈ ਜੀ 70 ਮਣ ਦੇ ਨੇੜੇ ਤੇੜੇ ਸੀਗਾ। ਆਪਣੇ ਸਾਹਮਣੇ ਜਿਹੜੀਆਂ ਵੈਰਾਈਟੀਆਂ ਵੱਢੀਆਂ, ਝਾੜ ਦਿੱਤੇ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ। ਹੋਰ ਆਪਾਂ ਕਿਸੇ ਵੀ ਵੈਰਾਈਟੀ ਦੀ ਗੱਲ ਨਹੀਂ ਕਰਨੀ ਜਿਹੜੀ ਆਪਾਂ ਵੇਖੀ ਨਹੀਂ, ਜਿਹਦਾ ਝਾੜ ਆਪਾਂ ਨੂੰ ਪਤਾ ਹੀ ਨਹੀਂ ਗਾ। ਇਹ ਉਹ ਵੈਰਾਈਟੀਆਂ ਜਿਹੜੀਆਂ ਆਪਾਂ ਬੀਜੀਆਂ ਤੇ ਜਾਂ ਆਪਾਂ ਇਹਨਾਂ ਦੇ ਝਾੜ ਵੇਖੇ ਆ, ਆਪਾਂ ਉਸ ਵੈਰਾਈਟੀ ਦੀ ਗੱਲ ਕਰਦੇ ਹਾਂ ਅੱਜ।
ਅਤੇ ਇਹਦਾ ਝਾੜ ਵੀ ਬਹੁਤ ਸੀ ਅਤੇ ਇਹਦਾ ਥੋੜ੍ਹਾ ਜਿਹਾ ਕੱਦ ਜ਼ਿਆਦਾ ਸੀ। ਅਤੇ ਇੱਕ ਵਰਾਇਟੀ ਹੈਗੀ ਬਾਈ ਜੀ 3086। 3086 ਵਰਾਇਟੀ ਵੀ ਬਾਈ ਜੀ ਪੂਰੇ ਸਿਰੇ ਦੀ ਹੈ। ਬਹੁਤ ਟਾਈਮ ਦੀ ਇਹ ਵਰਾਇਟੀ ਜਿਹੜੀ ਹੈਗੀ ਹੈ ਚੱਲੀ ਜਾਂਦੀ ਆ। ਜੇ ਆਪਾਂ ਸਾਰਿਆਂ ਨਾਲੋਂ ਸਫਲ ਗਿਣੀਏ ਤਾਂ 43 ਕਣਕ ਤੋਂ ਬਾਅਦ 343 ਕਣਕ, ਉਹਦਾ ਝਾੜ ਬਹੁਤ ਸੀ, ਉਹਨੂੰ ਪੀਲੀ ਕੁੰਗੀ ਪੈਣ ਲੱਗ ਗਈ ਸੀ। ਉਦੋਂ ਬਾਅਦ ਜੇ ਜ਼ਿਆਦਾ ਟਾਈਮ ਟਿਕੀ ਹੈ ਤਾਂ 3086 ਹੈ ਮੇਰੇ ਖਿਆਲ ਦੇ ਵਿੱਚ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਜਿਹੜੀ ਇਹ ਕਣਕ ਹੈ, ਇਹਦਾ ਵੀ 70 ਮਣ ਤੱਕ ਝਾੜ ਹੋ ਜਾਂਦਾ। ਅਤੇ ਬਾਕੀ ਗੱਲਾਂ ਉਹੀ ਸਾਂਭ ਸੰਭਾਲ, ਮੌਸਮ ਅਤੇ ਇਹ ਚੀਜ਼ਾਂ ਜ਼ਰੂਰ ਝਾੜ 'ਤੇ ਅਸਰ ਪਾਉਂਦੀਆਂ। ਜੇ ਆਪਾਂ ਸਾਂਭ ਸੰਭਾਲ ਹੀ ਨਾ ਕਰਾਂਗੇ ਤਾਂ ਫਿਰ ਫਸਲ ਝਾੜ ਕਿੱਥੋਂ ਦੇਊਗੀ? ਅਤੇ ਬਾਈ ਜੀ, ਜੇ ਆਪਾਂ ਚੌਥੀ ਵਰਾਇਟੀ ਦੀ ਗੱਲ ਕਰੀਏ ਤਾਂ ਉਹ ਹੈਗੀ ਆ 222। ਇਸ ਕਣਕ ਦਾ ਝਾੜ ਵੀ ਬਾਈ ਜੀ 70 ਮਣ ਤੱਕ ਨਿਕਲ ਆਉਂਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਭਰਾ ਦੇ ਕਿਹੜੇ ਬੀਜ ਨੇ ਕਿੰਨਾ ਵੱਧ ਤੋਂ ਵੱਧ ਝਾੜ ਦਿੱਤਾ। 222 ਦੀ ਮੈਂ ਗੱਲ ਕਰਦਾ, ਆਪਾਂ ਬੀਜੀ ਸੀ ਇੱਕ ਸਾਲ ਅਤੇ ਕਣਕ ਬਹੁਤ ਬਰੀਕ ਰਹਿ ਗਈ ਸੀ, ਫਿਰ ਵੀ ਉਹ 63-64 ਮਣ ਕਣਕ ਝੜ ਗਈ ਸੀ। ਅਤੇ ਜੇ ਉਹ ਕਣਕ ਮੋਟੀ ਹੁੰਦੀ, ਦਾਣੇ ਵਧੀਆ ਬਣਦੇ। ਉਹ ਨਹੀਂ ਪਤਾ ਆਪਾਂ ਨੂੰ ਵੀ ਕੀ ਕਾਰਨ ਬਣਿਆ, ਕੀ ਨਹੀਂ। ਹੋਰ ਕਣਕਾਂ ਵਧੀਆ ਸੀਗੀਆਂ, ਵੀ ਉਹਦੇ ਕੀ ਨੁਕਸ ਰਹਿ ਗਿਆ, ਕਿਉਂ ਉਹ ਬਰੀਕ ਰਹੀ ਅਤੇ ਉਹ ਫਿਰ ਵੀ 63-64 ਮਣ ਝੜ ਗਈ ਸੀ ਕਿੱਲੇ ਦੀ। ਇਹ ਮੈਂ ਬਈ ਉਹਨਾਂ ਵਾਹਣਾਂ ਦੀ ਗੱਲ ਕਰਦਾ ਜਿਹੜੇ ਡਾਕਰ ਅਤੇ ਭਾਰੇ ਵਾਹਣ। ਹਾਂ, ਹੋ ਸਕਦਾ ਰੇਤਲੇ ਵਾਹਣਾਂ 'ਚ ਫਰਕ ਪੈਂਦਾ ਹੋਵੇ, ਕਿਉਂਕਿ ਕਣਕ ਦਾ ਝਾੜ ਰੇਤਲੇ ਵਾਹਣਾਂ 'ਚ ਘੱਟ ਜਾਂਦਾ ਅਤੇ ਝੋਨੇ ਠੀਕ ਰਹਿੰਦੇ ਆ। ਅਤੇ ਕਣਕ ਹੈ ਜਿਹੜੀ, ਮੈਂ ਇਹ ਗੱਲ ਕਰਦਾ ਡਾਕਰ ਵਾਹਣਾਂ ਦੀ, ਭਾਰੇ ਵਾਹਣਾਂ ਦੀ, ਜਿੱਥੇ ਇਹਨਾਂ ਕਣਕਾਂ ਨੇ ਝਾੜ ਦਿੱਤੇ ਹੈ। ਇਹਨਾਂ ਚਾਰ ਵਰਾਇਟੀਆਂ ਦਾ ਆਪਾਂ ਨੂੰ ਪਤਾ ਹੈ ਕਿੰਨਾ ਕੁ ਝਾੜ ਦਿੰਦੀਆਂ। ਬਾਕੀ 2851 ਵੀ ਬੀਜੀ ਸੀ, ਉਹਦਾ ਝਾੜ ਵੀ ਠੀਕ ਆ। ਥੋੜ੍ਹਾ ਜਿਹਾ ਬੀਜ ਬਿਜਾਈ 'ਚ ਅਗੇਤਾ ਪਛੇਤਾ ਹੋ ਜੇ ਤਾਂ ਕੰਮ, ਕਈ ਵਾਰੀ ਵਰਾਇਟੀਆਂ ਐਂ ਹੁੰਦੀਆਂ, ਕੋਈ ਪਛੇਤੀ ਆਉਂਦੀ, ਅਗੇਤੀ ਬੀਜਦੀ ਏ ਅਤੇ ਅਗੇਤੀ ਆਉਂਦੀਆਂ ਪਛੇਤੀ ਬੀਜਦੇ ਅਤੇ ਝਾੜ 'ਚ ਫਰਕ ਪੈ ਜਾਂਦਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ।